ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਸ੍ਰੀ ਗੁਰੂ ਨਾਨਕ ਪਾਤਸ਼ਾਹ ਨੂੰ ਭਾਵੇ। ਸ਼ੀਸ਼ੇ ਮੂੰਹ ਤੇ ਮਾਰ ਦੋ।
ਸੰਤ ਗਿਆਨੀ ਗੁਰਮੀਤ ਸਿੰਘ ਜੀ ਗੋਸ਼ਟਾਂ ਵਾਲੇ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਅਸੀਂ ਬਾਬਾ ਬੁੱਢਾ ਜੀ ਵੱਲੋਂ ਤੇ ਗ੍ਰੰਥੀ ਸਭਾ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ, ਜੀ ਆਇਆਂ ਵੀ ਕਹਿੰਦੇ ਹਾਂ, ਕਿਉਂਕਿ ਜਿਹੜੇ ਅਜਿਹੇ ਕਾਰਜ ਹੁੰਦੇ ਨੇ, ਉਹਨਾਂ ਦੇ ਵਿੱਚ ਬਹੁਤ ਹੀ ਸਤਿਕਾਰਯੋਗ, ਗਿਆਨਵਾਨ ਸੱਜਣਾ ਤੇ ਸੰਤਾਂ ਮਹਾਂਪੁਰਸ਼ਾਂ ਦੀ ਜ਼ਰੂਰਤ ਹੁੰਦੀ ਹੈ। ਇਸ ਕਰਕੇ ਸੰਤ।
ਗੁਰਮੀਤ ਸਿੰਘ ਜੀ ਖੋਸਿਆਂ ਵਾਲੇ ਜੋ ਇਸ ਟਰਸਟ ਦੀ ਸਰਪ੍ਰਸਤੀ ਕਰਦੇ ਨੇ ਤੇ ਬਾਕੀ ਜਿੰਨੇ ਵੀ ਸਾਡੀ ਥੱਲੇ ਜਥੇਬੰਦੀ ਹੈ।
ਹਾਂਜੀ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਕੀ ਨਾਂ ਜੀ ਆਪਣਾ?
ਲਖਵੀਰ ਸਿੰਘ ਹੈ ਜੀ, ਸਰਕਲ ਪ੍ਰਧਾਨ ਅਜੀਤਵਾਲ ਜੀ।
ਸਿੰਘ ਸਾਹਿਬ, ਇੱਕ ਜਿਹੜਾ ਅੱਜ ਬੱਚਿਆਂ ਦਾ ਦਸਤਾਰ ਮੁਕਾਬਲਾ ਹੋਇਆ ਵਾ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਇਹ ਦਸਤਾਰ ਮੁਕਾਬਲਾ ਜੀ ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰਸਟ, ਜੋ ਕਿ ਸੰਤ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ, ਉਹਨਾਂ ਦੀ ਰਹਿਨੁਮਾਈ ਹੇਠ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਵਿੱਚ ਜੋ ਆਪਾਂ ਨੂੰ ਪਤਾ ਹੀ ਹੈ ਗ੍ਰੰਥੀ ਸਿੰਘਾਂ ਦੇ ਅੱਜ ਦੇ ਹਾਲਾਤ ਨੇ। ਸੋ ਗ੍ਰੰਥੀ ਸਿੰਘਾਂ ਦੀ ਆਰਥਿਕਤਾ ਨੂੰ ਉੱਚਾ ਚੁੱਕਣ ਦੇ ਵਾਸਤੇ ਇਹ ਜੋ ਟਰਸਟ ਆਰੰਭ ਕੀਤਾ ਗਿਆ ਸੀ, ਇਹ ਟਰਸਟ ਦੇ ਵੱਲੋਂ ਗ੍ਰੰਥੀ ਸਿੰਘਾਂ ਨੂੰ ਉੱਚਾ, ਉਹਨਾਂ ਦਾ ਜੀਵਨ ਉੱਚਾ ਚੁੱਕਣ ਦੇ ਵਾਸਤੇ ਉਹਨਾਂ ਦੀ ਆਰਥਿਕ ਸਹਾਇਤਾ ਦੇ ਨਾਲ ਦੇ ਨਾਲ ਜੋ ਸਾਡੀ ਸਿੱਖੀ ਦੀ ਮਰਿਆਦਾ ਹੈ, ਸਿੱਖੀ ਦੇ ਅਸੂਲ ਨੇ, ਸਿੱਖੀ ਦਾ ਪ੍ਰਚਾਰ ਕਰਨ ਦੇ ਵਾਸਤੇ ਸਮੇਂ-ਸਮੇਂ ਤੇ ਗੁਰਮਤਿ ਸਮਾਗਮ ਕੀਤੇ ਜਾਂਦੇ ਹਨ, ਬੱਚਿਆਂ ਦੇ ਕੈਂਪ ਲਗਾਏ ਜਾਂਦੇ ਨੇ। ਸੋ ਟਰਸਟ ਦੇ ਵੱਲੋਂ ਸਾਲ ਦੇ ਵਿੱਚ ਛਮਾਹੀ ਦੋ ਸਮਾਗਮ ਕੀਤੇ ਜਾਂਦੇ ਨੇ। ਸੋ ਅੱਜ ਦਾ ਸਮਾਗਮ ਗੁਰਦੁਆਰਾ ਭਾਈ ਸੁਖ ਰਾਮ ਜੀ ਪਿੰਡ ਦੋਧਰ ਸ਼ਰਕੀ ਵਿਖੇ ਹੋਇਆ ਹੈ, ਜਿੱਥੇ ਸਮਾਗਮ ਦੇ ਵਿੱਚ ਬਹੁਤ ਸਾਰੇ ਸੰਤ ਮਹਾਂਪੁਰਸ਼, ਰਾਗੀ ਢਾਡੀ ਜਥੇ ਪਹੁੰਚੇ ਨੇ। ਉੱਥੇ ਨਾਲ ਹੀ ਟਰਸਟ ਦੇ ਵੱਲੋਂ ਉਪਰਾਲਾ ਕੀਤਾ ਗਿਆ ਹੈ ਕਿ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਵਾਸਤੇ, ਦਸਤਾਰਾਂ ਬੰਨ੍ਹਣ ਦੇ ਵਾਸਤੇ। ਸੋ ਅੱਜ ਇਹ ਦਸਤਾਰ ਮੁਕਾਬਲਾ ਰੱਖਿਆ ਗਿਆ ਸੀ, ਜਿਸ ਦੇ ਵਿੱਚ ਦੋ ਭਾਗਾਂ ਦੇ ਵਿੱਚ ਬੱਚਿਆਂ ਦਾ ਜੋ ਮੁਕਾਬਲਾ ਕਰਵਾਇਆ ਗਿਆ ਹੈ। ਸੋ ਜਿਹੜੇ ਬੱਚੇ ਇਹਨਾਂ ਚੋਂ ਦਰਜੇ ਤੇ ਪਹੁੰਚਣਗੇ, ਉਹਨਾਂ ਨੂੰ ਨਗਦ ਇਨਾਮ, ਟਰਾਫੀਆਂ, ਮੈਡਲ ਦੇ ਨਾਲ ਸਮਾਗਮ ਕੀਤਾ ਜਾਵੇ।
ਸਿੰਘ ਸਾਹਿਬ, ਅੱਜ ਕਿੰਨੇ ਬੱਚੇ ਆਏ ਆ ਜੀ?
ਤਕਰੀਬਨ ਇਸ ਦੇ ਵਿੱਚ ਅੱਜ ਵੀਹ ਬੱਚੇ ਨੇ, ਉਹਨਾਂ ਨੇ ਭਾਗ ਲਿਆ ਹੈ। ਸੋ ਇਸੇ ਕਰਕੇ ਦਸਤਾਰ ਮੁਕਾਬਲਾ ਕਰਵਾਇਆ।
ਜਿਹੜੇ ਬੱਚੇ ਆਏ ਜੀ, ਉਹਨਾਂ ਦੀ ਉਮਰ ਕਿੰਨੀ ਹੈ ਲਗਭਗ?
ਹਾਂਜੀ, ਇਹ ਦੋ ਗਰੁੱਪ ਬਣਾਏ ਨੇ ਜੀ। ਪਹਿਲਾ ਹੈਗਾ ਨੌਂ ਤੋਂ ਬਾਰਾਂ ਸਾਲ, ਦੂਜਾ ਹੈ ਤੇਰਾਂ ਤੋਂ ਪੰਦਰਾਂ ਸਾਲ ਦੇ ਬੱਚੇ, ਜਿਨ੍ਹਾਂ ਨੇ ਇਸ ਦਸਤਾਰ ਮੁਕਾਬਲੇ ਵਿੱਚ ਭਾਗ ਲਿਆ।
ਤੇ ਤੁਸੀਂ ਲਾਸਟ ਵਿੱਚ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਇਹੀ ਕਹਿ ਸਕਦੇ ਹਾਂ ਕਿ ਵੱਧ ਤੋਂ ਵੱਧ ਗੁਰੂ ਘਰ ਨਾਲ ਜੁੜਨ, ਕੇਸ ਰੱਖਣ, ਕਿਉਂਕਿ ਸਾਡਾ ਜੋ ਜਨਮ ਹੈ ਸਿੱਖਾਂ ਦੇ ਘਰ ਦਾ ਹੈ ਤੇ ਸਿੱਖੀ ਦੇ ਵਿੱਚ ਅਸੀਂ ਤਾਂ ਹੀ ਪਰਿਪੱਕ ਹੋ ਸਕਦੇ ਹਾਂ ਜੇ ਗੁਰੂ ਘਰ ਨਾਲ ਜੁੜਾਂਗੇ, ਕੇਸ ਰੱਖਾਂਗੇ, ਦਸਤਾਰਾਂ ਬੰਨਣਗੇ। ਸੋ ਇਸੇ ਲਈ ਬੱਚਿਆਂ ਨੂੰ ਦਸਤਾਰਾਂ ਸਜਾਉਣ ਦੇ ਵਾਸਤੇ ਸਮੇਂ-ਸਮੇਂ ਸਿਰ ਕੈਂਪ ਵੀ ਲਗਾਏ ਜਾਂਦੇ ਨੇ ਟਰਸਟ ਦੇ ਵੱਲੋਂ। ਸੋ ਇਸੇ ਹੀ ਤਹਿਤ ਅੱਜ ਜੋ ਮੁਕਾਬਲਾ ਕਰਵਾਇਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਅਮਨਦੀਪ ਕੌਰ ਹੈ ਜੀ।
ਭੈਣ ਜੀ, ਜਿਹੜਾ ਅੱਜ ਦਸਤਾਰ ਮੁਕਾਬਲਾ ਹੋਇਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ।
ਇਹ ਜੀ ਆਪਣੇ ਇੱਥੇ ਅ, ਬਾਬਾ ਬੁੱਢਾ ਜੀ ਭਲਾਈ ਚੈ- ਚੈਰੀਟੇਬਲ ਟਰਸਟ ਵੱਲੋਂ ਕਰਵਾਇਆ ਗਿਆ ਵਾ ਪਿੰਡ ਦੌਧਰ ਸ਼ਰਕੀ ਵਿਖੇ, ਤੇ ਅਸੀਂ ਇੱਥੇ ਆਪਣੇ ਮੈਂ ਭਾਣਜੀ ਨੂੰ ਲੈ ਕੇ ਆਈ ਹਾਂ। ਇਹਨਾਂ ਨੇ ਪਾਰਟੀਸਪੇਟ ਕੀਤਾ ਹੈ। ਬਹੁਤ ਵਧੀਆ ਉਪਰਾਲਾ ਵਾ ਟਰਸਟ ਵੱਲੋਂ ਤਾਂ ਕਿ ਸਾਡੇ ਸਿੱਖਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਸਿੱਖੀ ਦੇ ਨਾਲ ਜੁੜਨ, ਦਸਤਾਰਾਂ ਬੰਨ੍ਹਣ, ਕੇਸ ਰੱਖਣ, ਗੁਰੂ ਦੇ ਨਾਲ ਲੜ ਲੱਗਣ। ਇਸ ਲਈ ਮੈਂ ਸਭ ਨੂੰ ਇਹੀ ਅਪੀਲ ਕਰੂੰਗੀ ਕਿ ਬਹੁਤ ਵਧੀਆ ਉਪਰਾਲਾ ਵਾ ਟਰਸਟ ਵੱਲੋਂ ਕੀਤਾ ਗਿਆ ਤੇ ਸਭ ਨੂੰ ਇਸ ਚੀਜ਼ ਦੇ ਵਿੱਚ ਆਪਣੇ ਬੱਚਿਆਂ ਨੂੰ ਸ਼ਾਮਲ ਕਰਨਾ ਚਾਹੀਦਾ ਤਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਕੋਈ ਚੰਗੀ ਸੇਧ ਲੈ ਸਕਣ ਤੇ ਨੌਜਵਾਨ ਪੀੜ੍ਹੀ ਅੱਗੇ ਨਸ਼ਿਆਂ ਵੱਲ ਨਾ ਜਾਵੇ ਤੇ ਗੁਰੂ ਦੇ ਲੜ ਲੱਗ ਕੇ ਚੰਗੇ ਕੰਮ ਸਿੱਖੇ। ਧੰਨਵਾਦ ਜੀ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰਜੀਤ ਸਿੰਘ ਸਿੱਧੂ,
ਸਿੰਘ ਜੀ, ਅੱਜ ਅਹ, ਇਹ ਪਿੰਡ ਦਾ ਨਾਂ ਕੀ ਹੈ ਜੀ?
ਪਿੰਡ ਦਾ ਨਾਮ ਦੌਧਰ ਸਰਕੀ।
ਜਿਹੜਾ ਗੁਰਦੁਆਰਾ ਸਾਹਿਬ ਆ, ਉਹਦੇ ਤੁਸੀਂ ਕੀ ਜਾਣੀ ਕਿ ਮੈਂਬਰ ਆ ਕੀ?
ਮੈਂ ਜੀ ਉੱਥੋਂ ਦਾ ਇੱਥੋਂ ਦਾ ਪ੍ਰਧਾਨ ਹਾਂ।
ਸਿੰਘ ਸਿੰਘ ਸਾਹਿਬ, ਇੱਕ ਜਿਹੜਾ ਅੱਜ ਸਮਾਗਮ ਕਰਵਾਇਆ ਗਿਆ ਵਾ, ਉਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਹਾਂਜੀ, ਉਹਦੇ ਅੱਜ ਜੀ ਜਿਹੜੇ ਇਹ ਮਤਲਬ ਨੇ ਗ੍ਰੰਥੀ ਸਾਹਿਬਾਨਾਂ ਬਾਰੇ ਜਾਣੀ ਬਾਰੇ ਘਲਾਇਆ, ਜਿਹੜਾ ਨੇ ਮਤਲਬ ਕਰਿਆ ਇਹ ਪ੍ਰੋਗਰਾਮ, ਇਹ ਅੱਜ ਦੇ ਸਮੇਂ ਵਾਸਤੇ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਜਿਹੜੇ ਹੁਣ ਪਾਠੀ ਸਿੰਘ ਆ, ਆਪਣੇ ਬੱਚੇ ਤਾਂ ਬਾਹਰ ਨੂੰ ਜਾ ਰਹੇ ਆ, ਹੁਣ ਇਸ ਪਾਸੇ ਨੂੰ ਕੋਈ ਮਤਲਬ ਤੁਰਦਾ ਨਹੀਂਗਾ, ਨਾ ਕੋਈ ਸਿਖਲਾਈ ਲੈਂਦਾ। ਤੇ ਇਹਨਾਂ ਦਾ ਅਸੀਂ ਵੀਰਾਂ ਦਾ, ਪਟਵਾਰੀ ਹੁਣੇ ਆਪਣੇ ਦਰਸ਼ਨ ਸਿੰਘ ਜੀ ਤੇ ਹਰਜਿੰਦਰ ਸਿੰਘ ਜੀ ਆਪਣੇ ਮੱਦੋ ਵਾਲੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹੋ ਜਿਹਾ ਪ੍ਰੋਗਰਾਮ ਰਚ ਕੇ ਅੱਜ ਸਾਡੇ ਇਸ ਗੁਰਦੁਆਰਾ ਸਾਹਿਬ ਨੂੰ ਭਾਗ ਲਾਏ ਆ ਤੇ ਬਾਕੀ ਬਹੁਤ ਸੰਗਤ ਨੇ ਸਹਿਯੋਗ ਦਿੱਤਾ।
ਸਿੰਘ ਸਾਹਿਬ, ਇਹ ਅਹ, ਪਹਿਲੀ ਵਾਰੀ ਪ੍ਰੋਗਰਾਮ ਕਰਵਾਇਆ ਗਿਆ ਜੀ ਗ੍ਰੰਥੀ ਸਿੰਘ ਵੱਲੋਂ?
ਇੱਥੇ ਹਾਂ, ਗ੍ਰੰਥੀ ਸਾਹਿਬ ਨੇ ਇਹਨਾਂ ਵੱਲੋਂ ਤਾਂ ਅੱਜ ਪਹਿਲੀ ਵਾਰੀ ਕਰਵਾਇਆ ਗਿਆ।
ਤੇ ਅੱਜ ਬੱਚਿਆਂ ਨੂੰ ਵੀ ਅਹ, ਦਸਤਾਰਬੰਦੀ ਦੂਜਾ ਸਿਖਾਈ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਆ ਉਹਦੇ ਵਿੱਚ ਸੀਗੇ ਬੱਚੇ ਤੀਹ ਚਾਲੀ ਬੱਚੇ, ਜਿਨ੍ਹਾਂ ਨੇ ਅੱਜ ਪੱਗਾਂ ਦੀ ਸਿਖਲਾਈ ਬਾਰੇ ਮਤਲਬ ਸਿੱਖਿਆ ਲਈ ਆ ਤੇ ਨਾਲੇ ਪੱਗਾਂ ਸਜਾਈਆਂ, ਦਸਤਾਰਾਂ।
ਸਿੰਘ, ਲਾਸਟ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਹਾਂ, ਉਹਨਾਂ ਨੂੰ ਇਹੀ ਕਹਿੰਦੇ ਵੀ ਗੁਰੂ ਦੇ ਲੜ ਲੱਗੋ, ਚੰਗੇ ਕਾਰਜ ਕਰੋ, ਆਪਦੇ ਪੰਜਾਬ ਨੂੰ ਅੱਜ ਸੰਭਾਲੋ, ਸੰਭਾਲਣ ਦੀ ਲੋੜ ਆ। ਆਪਾਂ ਨੂੰ ਛੱਡ ਕੇ ਬਾਹਰ ਜਾ ਰਹੇ ਆ, ਨਾ ਜਾਓ। ਜਿਹੜੇ ਗਏ ਆ ਵਿਚਾਰੇ ਸਾਡੇ ਵਰਗੇ, ਉਹ ਵਾਪਸ ਮੁੜਨ, ਆ ਕੇ ਆਪਦੇ ਪੰਜਾਬ ਦੇ ਵਿੱਚ ਰਹਿਣ ਤੇ ਹੋਰ ਬੱਚਿਆਂ ਨੂੰ ਆ ਕੇ ਸਿਖਲਾਈ ਦੇਣ ਵੀ ਆਪਦੇ ਪੰਜਾਬ ਬਾਰੇ ਦੱਸਣ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੀ ਵੀ ਖੜਨਾ ਹੀ ਨਹੀਂ, ਇੱਥੇ ਰਹਿਣਾ।
ਹਾਂਜੀ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਜੀ, ਕੀ ਨਾਂ ਜੀ ਆਪਣਾ?
ਭੁਪਿੰਦਰ ਸਿੰਘ ਬੁਰਜਦੁਨਾ ਜੀ।
ਸਿੰਘ ਸਾਹਿਬ ਜੀ, ਜਿਹੜਾ ਅੱਜ ਸਮਾਗਮ ਕਰਾਇਆ ਕਰਾਇਆ ਗਿਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਜਾਣਕਾਰੀ ਵੀਰ ਜੀ ਇਹ ਆ ਵੀ ਗ੍ਰੰਥੀ ਸਿੰਘਾਂ ਦੇ ਮਾਣ ਸਤਿਕਾਰ ਨੂੰ ਬਹਾਲ ਕਰਵਾਉਣ ਵਾਸਤੇ, ਜਿਵੇਂ ਵਰਤਮਾਨ ਸਮੇਂ ਦੇ ਵਿੱਚ ਜਾਂ ਅੱਜ ਤੋਂ ਤਕਰੀਬਨ ਦਸ ਕੁ ਸਾਲ ਪਹਿਲਾਂ ਤੋਂ ਲੈ ਕੇ ਸਾਡੇ ਲੋਕਾਂ ਦੇ ਵਿੱਚ ਇੰਨੀ ਗਿਰਾਵਟ ਆ ਗਈ ਸੀ ਵੀ ਗ੍ਰੰਥੀ ਸਿੰਘ ਨੂੰ ਗ੍ਰੰਥੀ ਸਿੰਘ ਗੁਰੂ ਕਾ ਵਜ਼ੀਰ ਤਾਂ ਕੀ ਇੱਕ ਇਨਸਾਨ ਵੀ ਨਹੀਂ ਸਮਝਿਆ ਜਾਂਦਾ ਸੀ। ਇਹਦਾ ਮਾਣ ਸਤਿਕਾਰ ਬਹਾਲ ਕਰਾਉਣ ਵਾਸਤੇ ਇੱਕ ਤਹੱਈਆ ਕੀਤਾ ਹੈ। ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰਸਟ ਦਾ ਨਾਂ ਤਿਆਰ ਹੋਇਆ, ਜਿਹਦੇ ਵਿੱਚ ਸ਼੍ਰੀਮਾਨ ਸੰਤ ਬਾਬਾ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ ਬਹੁਤ ਹੀ ਸਤਿਕਾਰਯੋਗ ਨੇ, ਗਿਆਨਵਾਨ ਨੇ, ਉਹਨਾਂ ਦੇ ਰਹਿਨਮਾਈ ਦੇ ਹੇਠ ਇਹ ਜਿਹੜਾ ਪ੍ਰੋਗਰਾਮ ਅੱਜ ਦਾ ਉਲੀਕਿਆ ਗਿਆ ਸੀਗਾ।
ਜਿਹਦੇ ਵਿੱਚ ਟਰਸਟ ਦੇ ਕੰਮ ਨੇ, ਜਿਵੇਂ ਕੋਈ ਬਜ਼ੁਰਗ ਗ੍ਰੰਥੀ ਸਿੰਘ ਆ ਜਿਹਦੀ ਕੋਈ ਸਹਾਇਤਾ ਕਰਨ ਵਾਲਾ ਨਹੀਂ, ਜਾਂ ਕੋਈ ਬੁਢੇਪੇ ਦੇ ਵਿੱਚ ਜਾ ਕੇ ਕੋਈ ਮੁਸ਼ਕਲ ਆਉਂਦੀ ਆ, ਕੋਈ ਬਿਮਾਰੀ ਆ ਜਾਂਦੀ ਆ, ਉਹਦੇ ਕੋਲੇ ਇਲਾਜ ਕਰਵਾਉਣ ਜੋਗੀ ਵੀ ਉਦੋਂ ਪਹੁੰਚ ਨਹੀਂ ਹੁੰਦੀ, ਤਾਂ ਉਸ ਵੇਲੇ ਟਰਸਟ ਵੱਲੋਂ ਜਿੰਨੀ ਵੀ ਜਿੰਨੀ ਇਹਦੇ ਹੈਸੀਅਤ ਦੇ ਮੁਤਾਬਕ ਮਦਦ ਕੀਤੀ ਜਾਂਦੀ ਆ। ਜਿਹੜੇ ਸਾਡੇ ਗ੍ਰੰਥੀ ਸਿੰਘ ਇਸ ਟਰਸਟ ਦੇ ਨਾਲ ਜੁੜਦੇ ਨੇ, ਇਹਦੇ ਮੈਂਬਰ ਬਣਦੇ ਨੇ, ਮੈਂਬਰਸ਼ਿਪ ਲੈਂਦੇ ਨੇ, ਉਹਨਾਂ ਤੋਂ ਜੇ ਮੈਂਬਰਸ਼ਿਪ ਅਸੀਂ ਲਗਾਤਾਰ ਲੈਂਦੇ ਹਾਂ ਤੇ ਉਹਨਾਂ ਦੇ ਕੋਈ ਮਾਂ-ਬਾਪ ਚੜ੍ਹਾਈ ਕਰ ਜਾਂਦਾ ਉਸ ਟਾਈਮ ਤੇ ਜਾ ਕੇ ਵੀ ਟਰਸਟ ਵੱਲੋਂ ਜਿਹੜਾ ਬਣਦਾ ਸਹਿਯੋਗ ਦਿੱਤਾ ਜਾਂਦਾ, ਜਾਂ ਕਿਸੇ ਗ੍ਰੰਥੀ ਸਿੰਘ ਦੀ ਬੇਟੀ ਦੀ ਸ਼ਾਦੀ ਆ, ਵਿਆਹ ਕਾਰਜ ਆ, ਉਸ ਟਾਈਮ ਤੇ ਜਾ ਕੇ ਵੀ ਟਰਸਟ ਵੱਲੋਂ ਜਿਹੜਾ ਮਾਣ ਸਤਿਕਾਰ ਦਿੱਤਾ ਜਾਂਦਾ। ਤੇ ਜਿਹੜੇ ਵਧੀਆ ਕੰਮ ਕਰਨ ਵਾਸਤੇ ਟਰਸਟ ਦੇ ਜਿੰਨੇ ਵੀ ਸਾਡੇ ਵੀਰ ਭਾਈ ਹਰਜਿੰਦਰ ਸਿੰਘ ਜੀ ਜਿਹੜੇ ਮੁੱਖ ਸੇਵਾਦਾਰ ਨੇ ਪੰਜਾਬ ਦੇ, ਇਹ ਉਪਰਾਲੇ ਕਰ ਰਹੇ ਨੇ ਤੇ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਾਡੇ ਗ੍ਰੰਥੀ ਸਿੰਘ ਆ ਉਹ ਸਾਡੇ ਇਸ ਟਰਸਟ ਦੇ ਨਾਲ ਜ਼ਰੂਰ ਮੋਢੇ ਨਾਲ ਮੋਢਾ ਲਾ ਕੇ ਤੁਰਨਗੇ, ਤਾਂ ਕਿ ਜਿਹੜਾ ਸਾਡਾ ਮਾਣ ਸਤਿਕਾਰ ਆ, ਗੁਰੂ ਕੇ ਵਜ਼ੀਰ ਹੋਣ ਦਾ ਰੁਤਬਾ ਹੈ, ਉਹਨੂੰ ਉੱਚਾ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ।
ਸਿੰਘ ਸਾਹਿਬ, ਜਿਹੜਾ ਅੱਜ ਸਮਾਗਮ ਕਰਾਇਆ ਗਿਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਜਿਹੜਾ ਅੱਜ ਸਮਾਗਮ ਕਰਾਇਆ ਜਾ ਰਿਹਾ ਹੈ, ਇਹ ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰਸਟ ਵੱਲੋਂ ਮਹਾਂਪੁਰਖਾਂ ਦੇ ਸਹਿਯੋਗ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਛਤਰ ਛਾਇਆ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਅਰਧ ਸ਼ਤਾਬਦੀ ਆ ਰਹੀ ਹੈ ਸਾਢੇ ਤਿੰਨ ਸੌ ਸਾਲਾ, ਉਸ ਸੰਬੰਧ ਦੇ ਵਿੱਚ ਅਤੇ ਜੋ ਟਰਸਟ ਵੱਲੋਂ ਛਮਾਹੀ ਸਮਾਗਮ ਕੀਤਾ ਜਾਂਦਾ ਹੈ, ਉਸ ਸੰਬੰਧ ਦੇ ਵਿੱਚ ਅੱਜ ਇੱਥੇ ਸਮਾਗਮ ਕੀਤਾ ਗਿਆ ਹੈ, ਜਿਹਦੇ ਵਿੱਚ ਦਸਤਾਰ ਮੁਕਾਬਲੇ ਅਤੇ ਜੋ ਸਾਡੇ ਟਰਸਟ ਦੇ ਮੈਂਬਰ ਸਾਹਿਬਾਨ ਨੇ, ਕੀਰਤਨੀ ਜਥੇ, ਕਵੀਸ਼ਰੀ ਜਥੇ, ਉਹਨਾਂ ਵੱਲੋਂ ਹਰਜਸ ਗਾਇਨ ਕੀਤਾ ਜਾ ਰਿਹਾ ਹੈ। ਸੋ ਇਹ ਸਮਾਗਮ ਹੈ ਤੇ ਜਿਹੜਾ ਟਰਸਟ ਦਾ ਮਕਸਦ ਹੈ ਉਹ ਗ੍ਰੰਥੀ ਸਿੰਘਾਂ ਦਾ ਆਰਥਿਕ ਲੈਵਲ ਉੱਚਾ ਚੁੱਕਣਾ, ਨਾਲ ਨਾਲ ਉਹਨਾਂ ਦਾ ਜਿਹੜਾ ਜੀਵਨ ਹੈ, ਜੀਵਨ ਪੱਧਰ ਹੈ, ਜਿਹੜਾ ਤਿਆਗ ਬਿਰਤੀ ਹੈ, ਜਿਹੜਾ ਪ੍ਰੇਮ ਭਾਵ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਰੱਬ ਜਾਣ ਕੇ ਸੇਵਾ ਕਰਨੀ ਹੈ, ਉਸ ਭਾਵ ਨੂੰ ਮੁੱਖ ਲੈ ਕੇ ਅਸੀਂ ਜਿਹੜੀ ਸ਼ੁਰੂਆਤ ਕੀਤੀ ਹੈ, ਉਸ ਸੰਬੰਧ ਵਿੱਚ ਅਸੀਂ ਤੁਰੇ ਹੋਏ ਹਾਂ। ਬਖਸ਼ਿਸ਼ਾਂ ਗੁਰੂ ਸਾਹਿਬ ਨੇ ਕਰਨੀਆਂ, ਹੱਥ ਸਾਡੇ ਮੋਢਿਆਂ ਤੇ ਮਹਾਂਪੁਰਖਾਂ ਨੇ ਰੱਖਣੇ ਆ, ਤਾਂ ਅਸੀਂ ਇਸ ਮਕਸਦ ਦੇ ਵਿੱਚ ਤੁਰੇ ਜਾ ਰਹੇ ਹਾਂ, ਇਸੇ ਤਰ੍ਹਾਂ ਤੁਰੇ ਜਾਵਾਂਗੇ।
ਸਿੰਘ ਸਾਹਿਬ ਜੀ, ਜਿਹੜਾ ਟਰਸਟ ਆਪਣਾ ਬਣਿਆ ਵਾ ਗ੍ਰੰਥੀ ਸਿੰਘਾਂ ਦੀ ਸੇਵਾ ਵਾਸਤੇ, ਅੱਜ ਅੱਜ ਤੱਕ ਤੁਸੀਂ ਕਿੰਨੇ ਗ੍ਰੰਥੀ ਸਿੰਘਾਂ ਦੀ ਸੇਵਾ ਕਰ ਚੁੱਕੇ ਹੋ ਜੀ?
ਅਸੀਂ ਤਕਰੀਬਨ ਪੰਜ ਲੱਖ ਰੁਪਏ ਜਿਹੜਾ ਹੈ ਟਰਸਟ ਵੱਲੋਂ ਸੇਵਾ ਕਰ ਚੁੱਕੇ ਹਾਂ। ਚਾਲੀ ਕੁ ਦੇ ਕਰੀਬ ਗ੍ਰੰਥੀ ਸਿੰਘਾਂ ਦੀ ਸੇਵਾ ਹੁਣ ਤੱਕ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਬਿਮਾਰ ਗ੍ਰੰਥੀ ਸਿੰਘਾਂ ਦਾ ਇਲਾਜ ਜਾਂ ਜਿਹੜੇ ਲੋੜਵੰਦ ਸਿੰਘ ਹੈ ਉਹਨਾਂ ਨੂੰ ਕੋਈ ਰੁਜ਼ਗਾਰ ਤੋਰਨ ਵਾਸਤੇ ਮਾਇਆ, ਜਾਂ ਜਿਵੇਂ ਕੋਈ ਗ੍ਰੰਥੀ ਸਿੰਘ ਦੇ ਕੋਈ ਪਰਿਵਾਰਕ ਮੈਂਬਰ ਚੜ੍ਹਾਈ ਕਰ ਜਾਂਦਾ ਹੈ, ਉਦੋਂ ਉਹਦੀ ਸਹਾਇਤਾ, ਲੜਕੀ ਦੇ ਵਿਆਹ ਤੇ ਸਹਾਇਤਾ, ਇਸ ਤਰੀਕੇ ਅਸੀਂ ਮਦਦ ਕੀਤੀ ਜਾ ਰਹੀ।
ਸਿੰਘ ਸਾਹਿਬ, ਇੱਕ ਦਸਤਾਰਬੰਦੀ ਕਰਾਈ ਗਈ ਆ ਤੇ ਉਹਦੇ ਵਿੱਚ ਕਿੰਨੇ ਬੱਚੇ ਨੇ ਭਾਗ ਲਿਆ ਜੀ?
ਤਕਰੀਬਨ ਲਿਆ ਉਹ ਚਾਲੀ ਕੁ ਬੱਚੇ ਸੀ ਉਹਦੇ ਵਿੱਚ, ਜਿਨ੍ਹਾਂ ਨੇ ਭਾਗ ਲਿਆ ਤੇ ਉਹਨਾਂ ਦੇ ਸਨਮਾਨ ਕੀਤਾ ਗਿਆ ਹੈ, ਮਾਇਆ ਦਾ ਸਨਮਾਨ ਵੀ ਕੀਤਾ ਗਿਆ, ਨਾਲ ਮੈਡਲਾਂ ਦਾ ਸਨਮਾਨ ਕੀਤਾ ਗਿਆ, ਤਾਂ ਕਿ ਨਵੀਂ ਪੀੜ੍ਹੀ ਨੂੰ, ਬੱਚਿਆਂ ਨੂੰ ਅਸੀਂ ਇਸ ਪਾਸੇ ਜੋੜ ਸਕੀਏ। ਅੱਜ ਜਿਹੜਾ ਸਾਡਾ ਦੁਖਾਂਤ ਹੈ ਉਹ ਇਹ ਹੈ ਕਿ ਗ੍ਰੰਥੀ ਸਿੰਘ ਬਣਦੇ ਨਜ਼ਰ ਨਹੀਂ ਆ ਰਹੇ, ਤਾਂ ਉਸ ਚੀਜ਼ ਨੂੰ ਮੁੱਖ ਰੱਖ ਕੇ ਅਸੀਂ ਜਿਵੇਂ ਪਹਿਲਾਂ ਵੀ ਕੈਂਪ ਚੱਲ ਰਹੇ ਸੀ, ਤਾਂ ਇਹ ਵੀ ਕੈਂਪ ਦਾ ਹੀ ਇੱਕ ਹਿੱਸਾ ਸੀ, ਕਿਉਂਕਿ ਅੱਜ ਸਮਾਗਮ ਸੀ, ਵੱਡਾ ਕੈਂਪ ਅੱਜ ਲੱਗ ਨਹੀਂ ਸੀ ਸਕਦਾ, ਇਸ ਕਰਕੇ ਇਕੱਲੇ ਦਸਤਾਰ ਮੁਕਾਬਲੇ ਕਰਾਏ ਹੈ। ਕੈਂਪਾਂ ਦਾ ਮਤਲਬ ਇਹੀ ਹੈ ਕਿ ਜਿੱਥੇ ਉਹ ਹਫ਼ਤਾ ਭਰ ਬੱਚਿਆਂ ਨੂੰ ਜੋੜੀਏ, ਉੱਥੇ ਨਾਲ ਨਾਲ ਅਸੀਂ ਗ੍ਰੰਥੀ ਸਿੰਘ ਨੂੰ ਪ੍ਰੇਰਿਤ ਕਰਦੇ ਹਾਂ, ਜਿਹੜਾ ਕਿ ਬੱਚਿਆਂ ਨੂੰ ਆਪਣੀ ਸੰਥਿਆ ਕਰਾਵੇਗਾ, ਉਹਦਾ ਅਸੀਂ ਬਾਬਾ ਬੁੱਢਾ ਜੀ ਗ੍ਰੰਥੀ ਅਵਾਰਡ ਦੇ ਨਾਲ ਸਨਮਾਨ ਕਰਾਂਗੇ। ਤੇ ਜਿਹੜੇ ਬੱਚੇ ਨੇ ਜੇ ਉਹ ਸੰਥਿਆ ਸੰਪੂਰਨ ਕਰ ਜਾਂਦੇ ਹੈ ਤਾਂ ਬਾਬਾ ਬੁੱਢਾ ਜੀ ਬਾਣੀ ਅਵਾਰਡ ਦੇ ਨਾਲ ਉਹਨਾਂ ਦਾ ਸਨਮਾਨ ਕੀਤਾ ਜਾਏਗਾ। ਜਿਵੇਂ ਦਾਸ ਦੇ ਕੋਲੇ ਅਸੀਂ ਸ਼ੁਰੂਆਤ ਕੀਤੀ ਸੀਗੀ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ, ਪਿਛਲੇ ਸਾਲ ਚਾਰ ਨਵੇਂ ਸਾਈਕਲ ਦਿੱਤੇ ਗਏ ਸਨ ਬੱਚਿਆਂ ਨੂੰ ਉਤਸ਼ਾਹ ਵਾਸਤੇ, ਤਾਂ ਇਸ ਵਾਰ ਨੌ ਬੱਚੇ ਜੁੜੇ ਹੋਏ ਨੇ, ਤਾਂ ਇਸ ਵਾਰ ਨੌਆਂ ਦਾ ਸਨਮਾਨ ਕਰਨਾ। ਤਾਂ ਇਹ ਤਰੀਕੇ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਇਸ ਤਰੀਕੇ ਜੋੜਿਆ ਜਾ ਸਕੇ ਵੱਧ ਤੋਂ ਵੱਧ ਤੇ ਗ੍ਰੰਥੀ ਸਿੰਘ ਬਣਾਏ ਜਾ ਸਕਣ।
ਤੇ ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਪਰ ਮੈਂ ਇਹੀ ਕਹਿਣਾ ਚਾਹਾਂਗਾ, ਇੱਕ ਤਾਂ ਵੀ ਜਿਹੜਾ ਗ੍ਰੰਥੀ ਸਿੰਘ ਦਾ ਜੀਵਨ ਉਹ ਉੱਚਾ ਤੇ ਸੁੱਚਾ ਹੈ, ਤੇ ਗਿਰਾਵਟਾਂ ਸਾਡੇ ਸਾਰਿਆਂ ਦੇ ਵਿੱਚ ਆ ਚੁੱਕੀਆਂ, ਵੀ ਉਹ ਗਿਰਾਵਟਾਂ ਜਿਹੜੀਆਂ ਮਾਇਆ ਕਾਰਨ ਆ ਗਈਆਂ ਜਾਂ ਜਾਂ ਕਿਸੇ ਵੀ ਕਾਰਨ ਆ ਗਈਆਂ, ਵੀ ਉਹ ਗੁਰੂ ਸਾਹਿਬ, ਕਿਉਂਕਿ ਆਪਾਂ ਗੁਰੂ ਸਾਹਿਬ ਦੇ ਸਭ ਤੋਂ ਨੇੜੇ ਰਹਿਣ ਵਾਲੇ ਹਾਂ। ਮੈਂ ਤਾਂ ਧੰਨ ਭਾਗ ਇਹ ਸਮਝਦਾ ਵੀ ਗੁਰੂ ਸਾਹਿਬ ਦੇ ਹਰ ਰੋਜ਼ ਆਪਾਂ ਗੋਦੀ ਬਹਿੰਦੇ ਹਾਂ, ਏਡੀ ਵੱਡੀ ਕਿਰਪਾ ਕਿਸੇ ਤੇ ਹੋ ਨਹੀਂ ਸਕਦੀ। ਉਹ ਕੇਵਲ ਗ੍ਰੰਥੀ ਸਿੰਘਾਂ ਦੇ ਉੱਤੇ ਏਡੀ ਵੱਡੀ ਕਿਰਪਾ ਹੈ ਕਿ ਗੁਰੂ ਸਾਹਿਬ ਦੀ ਰੋਜ਼ ਗੁਰੂ ਸਾਹਿਬ ਗੋਡੀ ਗੋਦੀ ਦੇ ਵਿੱਚ ਬਿਠਾ ਕੇ ਸਾਨੂੰ ਦੁਲਾਰਦੇ ਨੇ, ਇਹ ਤੋਂ ਵੱਡੀ ਗੱਲ ਨਹੀਂ ਹੋ ਸਕਦੀ। ਪਰ ਇਹ ਸਤਿਕਾਰ ਤਾਂ ਹੀ ਬਰਕਰਾਰ ਰਹਿ ਸਕਦਾ ਜੇ ਸਾਡਾ ਜੀਵਨ ਹੋਏਗਾ। ਤਾਂ ਗ੍ਰੰਥੀ ਸਿੰਘਾਂ ਨੂੰ ਇਹ ਬੇਨਤੀ ਹੈ ਵੀ ਆਪੋ ਆਪਣੇ ਜੀਵਨ ਜ਼ਰੂਰ ਉਹ ਆਪਣਾ ਝਾਤੀ ਮਾਰਨ ਆਪਣੇ ਜੀਵਨਾਂ ਵੱਲ, ਆਪਣੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਫੇਰਨ, ਤੇ ਨਾਲ ਨਾਲ ਬੱਚਿਆਂ ਤੋਂ ਜੋ ਮੇਨ ਜ਼ਰੂਰੀ ਹੈ, ਕਿਉਂਕਿ ਅੱਜ ਗ੍ਰੰਥੀ ਸਿੰਘਾਂ ਦੀ ਘਾਟ ਜਿਹੜੀ ਰੜਕਦੀ ਨਜ਼ਰ ਆ ਰਹੀ ਹੈ। ਜਦੋਂ ਆਪਾਂ ਵੱਡੀਆਂ ਵੱਡੀਆਂ ਜਦੋਂ ਸਮਾਗਮ ਹੁੰਦੇ ਨੇ ਵੇਖਦੇ ਆ ਤਾਂ ਗ੍ਰੰਥੀ ਸਿੰਘ ਬਜ਼ੁਰਗ ਨਜ਼ਰ ਆਉਂਦੇ ਆ, ਤਾਂ ਜਿਵੇਂ ਸਮਾਂ ਲੰਘ ਗਿਆ, ਬਜ਼ੁਰਗ ਚੜ੍ਹਾਈ ਕਰ ਗਏ, ਤਾਂ ਨਵੇਂ ਬੱਚੇ ਜਿਹੜੇ ਆ ਉਹ ਬਹੁਤ ਘੱਟ ਨਜ਼ਰ ਆ ਰਹੇ ਆ। ਇਹ ਜ਼ਰੂਰਤ ਹੈ ਕਿ ਆਪਾਂ ਕੋਸ਼ਿਸ਼ ਕਰੀਏ, ਆਪਾਂ ਨੂੰ ਮਹਾਰਾਜ ਨੇ ਡਿਊਟੀ ਲਾਈ ਹੋਈ ਹੈ, ਆਪਾਂ ਹੋਰ ਗ੍ਰੰਥੀ ਸਿੰਘ ਤਿਆਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਿਹੜਾ ਅੱਜ ਸਮਾਗਮ ਕਰਾਇਆ ਹੋਇਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਅ ਸਭ ਤੋਂ ਪਹਿਲਾਂ ਮੀਡੀਆ ਨਾਲ ਜੁੜੇ ਹੋਏ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੋ ਤਿੰਨ ਸੌ ਪੰਜਾਹਵਾਂ ਅਰਧ ਸ਼ਤਾਬਦੀ ਸ਼ਹੀਦੀ ਸਮਾਗਮ ਆ ਰਿਹਾ ਹੈ, ਇਸ ਸੰਬੰਧ ਵਿੱਚ ਸਮੁੱਚਾ ਪੰਥ ਖਾਲਸਾ ਜੀ ਆਪਣੇ ਪੰਜਾਬੀਅਤ ਭਾਈਚਾਰੇ ਨੂੰ, ਗੁਰਸਿੱਖੀ ਨਾਲ ਪਿਆਰ ਕਰਨ ਵਾਲਿਆਂ ਨੂੰ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵੈਰਾਗਮਈ ਸਿਧਾਂਤ, ਜਿਹਦੇ 'ਚ ਇੱਕ ਪ੍ਰੇਮ ਨੇ ਪੈਦਾ ਹੋ ਕੇ ਇੱਕ ਸਮਾਜ ਦਾ ਭਲਾ ਕਰਨਾ, ਇੱਕ ਓੰਕਾਰ ਆਖਦਿਆਂ ਸਰਬੱਤ ਦੇ ਭਲੇ ਦਾ ਸੁਨੇਹਾ ਦੇਣਾ, ਕੁਦਰਤ ਵਿੱਚੋਂ ਜਨਮ ਮਿਲਿਆ ਇਸ ਸਰੀਰ ਦੇ ਉੱਪਰ ਸਵੈਮਾਨ ਕਰਦਿਆਂ ਹੋਇਆਂ ਆਪਣੀ ਕੁਦਰਤ ਦੇ ਹਵਾ, ਪਾਣੀ ਤੇ ਖੁਰਾਕ ਦੀ ਪਵਿੱਤਰਤਾ ਦੀ ਸੰਭਾਲ ਕਰਨਾ। ਤਾਂ ਇਹ ਸਾਰੇ ਜਿੰਨੇ ਵਾਤਾਵਰਣ ਤੋਂ ਵਾਤਾਵਰਣ ਨਾਲ ਜੁੜੇ ਹੋਏ ਆਸਪੈਕਟਸ ਨੇ, ਇਹਨਾਂ ਲਈ ਹਰ ਥਾਂ ਤੇ ਜਿਹੜਾ ਹੈਗਾ ਸਾਢੇ ਤਿੰਨ ਸੌ ਸਾਲਾਂ ਦੇ ਸੰਬੰਧ ਵਿੱਚ ਸਮਾਗਮ ਕੀਤੇ ਜਾ ਰਹੇ ਨੇ। ਉਸੇ ਸੰਦਰਭ ਵਿੱਚ ਜਿਹੜਾ ਹੈਗਾ ਬਾਬਾ ਬੁੱਢਾ ਸਿੰਘ ਚੈਰੀਟੇਬਲ ਗ੍ਰੰਥੀ ਸਭਾ ਸੁਸਾਇਟੀ ਜਿਹੜੀ ਹੈਗੀ ਆ, ਇਹਨਾਂ ਨੇ ਸਾਲਾਨਾ ਸਮਾਗਮ ਰੱਖਿਆ, ਜਿਹਦੇ ਅੰਦਰ ਬੱਚਿਆਂ ਦੇ ਦਸਤਾਰ ਮੁਕਾਬਲੇ ਵੀ ਕਰਵਾਏ ਗਏ, ਹੋਰ ਬਹੁਤ ਸਾਰੇ ਇੰਸਪੀਰੇਸ਼ਨਲ ਜਿਹੜੇ ਕਾਰਗੁਜ਼ਾਰ ਹੋਏ ਹੈਗੇ ਨੇ। ਮਤਲਬ ਮੈਂ ਸਮਝਦਾ ਹੈਗਾ ਵੀ ਜਿੰਨੇ ਵੀ ਗ੍ਰੰਥੀ ਸਾਹਿਬਾਨ ਨੇ, ਜਿੰਨਾ ਜਿੰਨਾ ਕਰ ਸਕਦੇ ਆ ਬੱਚਿਆਂ ਨੂੰ ਪਿਆਰ ਨਾਲ, ਕਿ ਤਿਆਗ ਜਿਹੜਾ ਸਭ ਤੋਂ ਪਹਿਲੇ ਜ਼ਰੂਰੀ ਹੈ। ਤਿਆਗ ਕਿਸ ਗੱਲ ਦਾ? ਆਪਣੀਆਂ ਬੁਰੀਆਂ ਆਦਤਾਂ ਦਾ। ਤਿਆਗ ਕਿਸ ਗੱਲ ਦਾ? ਪੈਸੇ ਦੇ ਲਾਲਚ ਦਾ। ਤਿਆਗ ਕਿਸ ਗੱਲ ਦਾ? ਕਿ ਪੈਸੇ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ। ਅਨੁਕੂਲਕ ਚੀਜ਼ਾਂ ਦੀ ਜ਼ਰੂਰਤ ਹੈ, ਪਰ ਅਨੁਕੂਲਕ ਜਿਸ ਲਈ ਨੇ ਉਹ ਹੈ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਹਦੀ ਬਹੁਤ ਜ਼ਰੂਰਤ ਆ, ਸਦਾ ਚੜ੍ਹਦੀ ਕਲਾ 'ਚ ਰਹਿਣਾ, ਨਾਮ ਬਾਣੀ ਜਪਣਾ, ਪੜ੍ਹਨ ਦੀ ਏਜ ਹੈਗੀ ਆ ਪੜ੍ਹਨਾ, ਮਿਹਨਤ ਦੀ ਏਜ ਹੈ ਮਿਹਨਤ ਕਰਨਾ, ਇੱਕ ਦੂਜੇ ਨਾਲ ਮਿਲ ਕੇ ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ ਦਾ ਸੁਨੇਹਾ ਲੈਣਾ। ਇਹ ਅੱਜ ਦੇ ਸਮਾਗਮ ਦਾ ਪ੍ਰਯੋਜਨ ਸੀ। ਵਾਹਿਗੁਰੂ ਜੀ ਕਾ
ਬਾਬਾ ਜਿਹੜੇ ਬਾਬਾ ਜੀ, ਜਿਹੜੇ ਨੌਜਵਾਨ ਭਟਕ ਚੁੱਕੇ ਆ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਪਹਿਲੀ ਗੱਲ ਤਾਂ ਮੈਂ ਬੇਨਤੀ ਕਰਨੀ ਚਾਹਾਂਗਾ ਵੀ ਜਿਹੜਾ ਵੀ ਨੌਜਵਾਨ ਨੂੰ ਇਹ ਲੱਗਦਾ ਕਿ ਮੈਂ ਇਸ ਤਰ੍ਹਾਂ ਦੇ ਹਾਲਾਤ 'ਚ ਹਾਂ, ਉਹ ਆਪਣੇ ਬਾਰੇ ਸੋਚੇ, ਫਿਰ ਜਿੱਥੋਂ ਕਿਤੇ ਚੰਗੀ ਸੇਧ ਲੈ ਸਕਦਾ ਉਹ ਸੇਧ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।